ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Progressive Punjab News ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਕੁਰਾਲੀ। ਲੋਕ ਸਭਾ ਚੋਣਾਂ 2024 ਦੇ ਵਿੱਚ ਨਤੀਜੇ ਜਿਹੜੇ ਆਉਣੇ ਸਟਾਰਟ ਹੋ ਗਏ ਨੇ ਤੇ ਗੱਲ ਕਰੀਏ ਤਾਂ ਪਹਿਲੇ 6 ਰਾਊਂਡ ਨੇ ਜਿਹੜੇ ਉਹ ਖਰੜ ਦੇ ਵਿੱਚ ਹੋ ਚੁੱਕੇ ਨੇ। ਖਰੜ ਜਿੱਥੇ ਅੱਜ counting ਚੱਲ ਰਹੀ ਹੈ, ਖੂਨੀ ਮਾਜਰਾ ਪੋਲੀਟੈਕਨਿਕ ਕਾਲਜ, ਉੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਉਸ ਪਾਰਟੀ ਦੇ ਆਗੂ ਦੇ ਤੱਕ, ਪਾਰਟੀ ਦੇ ਜਿਹੜੇ ਵਰਕਰ ਨੇ ਉਹਨਾਂ ਦੇ ਤੱਕ ਆਪਣੇ ਚਹੇਤੇ ਉਮੀਦਵਾਰ ਦੇ ਜਿਹੜੇ ਹੁਣ ਤੱਕ ਦੇ ਰਿਜ਼ਲਟ ਨੇ ਉਹ ਪਹੁੰਚਦੇ ਕਰ ਸਕੀਏ। ਸੋ ਮੇਰੇ ਪਾਸ 6 ਜਿਹੜੇ ਹੁਣ ਤੱਕ ਰਿਜ਼ਲਟ ਆਏ ਨੇ, ਉਹਨਾਂ ਦੀ ਮੈਂ ਤੁਹਾਨੂੰ ਡਿਟੇਲ ਦੱਸਣ ਜਾ ਰਿਹਾ। ਸਭ ਤੋਂ ਪਹਿਲਾਂ ਪਹਿਲੇ ਰਾਊਂਡ ਦੇ ਵਿੱਚ ਜਿਹੜਾ ਕਾਂਗਰਸ ਦੇ ਉਮੀਦਵਾਰ ਵਿਜੇਇੰਦਰ ਸਿੰਗਲਾ ਨੂੰ 2031 ਵੋਟਾਂ ਮਿਲੀਆਂ ਨੇ ਤੇ ਉਸ ਦੇ ਬਰਾਬਰ ਜੇਕਰ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਸਿਰਫ 805 ਵੋਟਾਂ ਦੇ ਵਿੱਚ ਹੀ ਸਬਰ ਕਰਨਾ ਪਿਆ ਹੈ। ਤੇ ਆਪ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਦੀ ਗੱਲ ਕਰੀਏ ਤਾਂ ਪਹਿਲੇ ਰਾਊਂਡ ਦੇ ਵਿੱਚ 1581 ਵੋਟਾਂ ਨੇ ਜਿਹੜੀਆਂ ਇਹ ਹਾਸਲ ਕਰਨ ਦੇ ਵਿੱਚ ਕਾਮਯਾਬ ਰਹੇ ਨੇ। ਬਹੁਜਨ ਜਨਤਾ ਪਾਰਟੀ ਦੀ ਗੱਲ ਕਰੀਏ ਤਾਂ ਪਹਿਲੇ ਰਾਊਂਡ ਦੇ ਵਿੱਚ 1618 ਵੋਟਾਂ ਨੇ ਜਿਹੜੀਆਂ ਖਰੜ ਤੋਂ BJP ਉਮੀਦਵਾਰ ਨੂੰ ਮਿਲੀਆਂ ਨੇ। ਇਸੇ ਤਰ੍ਹਾਂ ਦੂਸਰੇ ਰਾਊਂਡ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਉਮੀਦਵਾਰ ਨੂੰ 2117 ਵੋਟਾਂ, ਅਕਾਲੀ ਦਲ ਬਾਦਲ ਨੂੰ ਸਿਰਫ 178, ਆਮ ਆਦਮੀ ਪਾਰਟੀ ਨੂੰ 1527 ਅਤੇ BJP ਨੂੰ 4104, 4104 ਵੋਟਾਂ ਜਿਹੜੀਆਂ ਇਸ ਦੂਸਰੇ ਰਾਊਂਡ ਦੇ ਵਿੱਚ ਲਗਭਗ ਆਪਾਂ ਗੱਲ ਕਰ ਲਈਏ ਤਾਂ 2000 ਦਾ ਮਾਰਜਨ ਆ ਜਿਹੜਾ ਉਹ BJP ਉਮੀਦਵਾਰ ਲੀਡ ਦੇ ਵਿੱਚ ਇੱਥੋਂ ਰਹੇ ਨੇ। ਤੀਸਰੇ ਰਾਊਂਡ ਦੇ ਵਿੱਚ ਕਾਂਗਰਸ ਉਮੀਦਵਾਰ ਨੂੰ 2632 ਵੋਟਾਂ, ਅਕਾਲੀ ਦਲ ਨੂੰ ਇੱਥੇ ਫੇਰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ, ਉਹਨਾਂ ਨੂੰ ਸਿਰਫ 306 ਵੋਟਾਂ ਹੀ ਤੀਸਰੇ ਰਾਊਂਡ ਦੇ ਵਿੱਚ ਮਿਲੀਆਂ। ਆਪ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਨੂੰ 1462, 1462 ਵੋਟਾਂ ਮਿਲੀਆਂ ਨੇ ਤੇ ਇੱਥੇ ਫੇਰ ਜਿਹੜੀ BJP ਹੈ ਉਹ ਕਾਫੀ ਜ਼ਿਆਦਾ ਵੋਟਾਂ ਲੈਣ ਦੇ ਵਿੱਚ ਸਫਲ ਹੋਈ ਹੈ। 3605 ਵੋਟਾਂ ਨੇ ਜਿਹੜੀਆਂ ਤੀਸਰੇ ਰਾਊਂਡ ਦੇ ਵਿੱਚ ਇਹ ਮਿਲੀਆਂ ਨੇ। ਚੌਥੇ ਰਾਊਂਡ ਦੀ ਗੱਲ ਕਰਦੇ ਹਾਂ ਤਾਂ ਇੱਥੇ ਕਾਂਗਰਸ ਦੇ ਉਮੀਦਵਾਰ ਨੂੰ 2054, ਇਸੇ ਦੇ ਚੱਲਦੇ ਅਕਾਲੀ ਦਲ ਦੇ ਉਮੀਦਵਾਰ ਨੂੰ 665 ਅਤੇ ਆਪ ਉਮੀਦਵਾਰ ਨੂੰ 2272, BJP ਦੇ ਉਮੀਦਵਾਰ ਨੂੰ 2773। ਇਸ ਰਾਊਂਡ ਦੇ ਵਿੱਚ ਵੀ BJP ਦੇ ਉਮੀਦਵਾਰ ਨੇ ਲੀਡ ਖਿੱਚੀ ਆ। ਇਹ ਸਿਰਫ ਤੁਹਾਨੂੰ ਜਿਹੜਾ ਰਿਜ਼ਲਟ ਦਿਖਾ ਰਹੇ ਹਾਂ, ਖਰੜ ਦਾ ਦਿਖਾ ਰਹੇ ਹਾਂ, ਜਿੱਥੇ ਖਰੜ ਕਨਸਟੀਟਿਊਸ਼ਨ ਦੇ ਜਿਹੜੇ counting ਆ ਉਹ ਚੱਲ ਰਹੀ ਹੈ। ਉਸ ਤੋਂ ਬਾਅਦ ਪੰਜਵੇਂ ਰਾਊਂਡ ਦੀ ਗੱਲ ਕਰੀਏ ਤਾਂ ਇੱਥੋਂ ਕਾਂਗਰਸ ਦੇ ਉਮੀਦਵਾਰ ਨੂੰ 2419, ਅਕਾਲੀ ਦਲ ਨੂੰ ਇੱਥੋਂ 1301, ਥੋੜ੍ਹਾ ਜਿਹਾ 1000 ਤੋਂ ਜਿਹੜਾ ਅੰਕੜਾ ਹੈ ਅਕਾਲੀ ਦਲ ਦਾ ਇੱਥੋਂ ਟੱਪਿਆ ਹੈ ਤੇ 1301 ਜਿਹੜੀਆਂ ਵੋਟਾਂ ਨੇ ਉਹ ਲੈਣ ਦੇ ਵਿੱਚ ਸਫਲ ਰਹੇ ਨੇ। ਆਪ ਉਮੀਦਵਾਰ ਨੂੰ 2037 ਤੇ BJP ਦੇ ਉਮੀਦਵਾਰ ਨੂੰ ਪੰਜਵੇਂ ਰਾਊਂਡ ਦੇ ਵਿੱਚ ਕਿਤੇ ਨਾ ਕਿਤੇ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ, ਜਿੱਥੇ 956 ਦੇ ਉੱਤੇ ਹੀ ਉਹਨਾਂ ਦੀ ਜਿਹੜੀ counting ਆ ਉਹ ਸਟਾਪ ਹੋ ਗਈ। ਉਸ ਤੋਂ ਬਾਅਦ ਗੱਲ ਕਰੀਏ ਤਾਂ ਛੇਵੇਂ ਰਾਊਂਡ ਦੀ, ਜਿੱਥੇ ਕਾਂਗਰਸ ਦੇ ਉਮੀਦਵਾਰ ਨੂੰ 2688, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ 1879। ਛੇਵੇਂ ਰਾਊਂਡ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਅਕਾਲੀ ਦਲ ਉੱਤੇ ਵਧਿਆ ਤਾਂ ਉਸ ਦੀ ਜਿਹੜੀ ਵੋਟਾਂ ਦੀ ਗਿਣਤੀ ਆ ਉਹ ਵੱਧਦੀ ਚਲੀ ਗਈ ਹੈ ਤੇ ਹੁਣ ਜਿਹੜੀ 1879 ਆ, ਉਹ ਛੇਵੇਂ ਰਾਊਂਡ ਦੇ ਵਿੱਚ ਜਿਹੜੀਆਂ ਵੋਟਾਂ ਮਿਲੀਆਂ ਨੇ। ਤੇ ਇੱਥੇ ਹੀ ਆਪ ਉਮੀਦਵਾਰ ਮਲਵਿੰਦਰ ਸਿੰਘ ਕੰਗ ਨੂੰ 2778 ਅਤੇ ਬੀਜੇਪੀ ਦੇ ਕੈਂਡੀਡੇਟ ਨੂੰ ਇਸ 6 ਨੰਬਰ ਜੋ ਰਿਜ਼ਲਟ ਰਿਹਾ ਉਸ ਦੇ ਵਿੱਚ ਫਿਰ ਇੱਕ ਵਾਰ ਕਾਫੀ ਨਿਰਾਸ਼ਾ ਦੇਖਣੀ ਪਈ ਹੈ ਤੇ 1117 ਜਿਹੜੀਆਂ ਵੋਟਾਂ ਨੇ ਉਹ ਮਿਲੀਆਂ ਨੇ। ਸੋ ਇਹ 6 ਰਾਊਂਡ ਦਾ ਰਿਜ਼ਲਟ ਹੈ, ਅਸੀਂ ਆਪਣੇ ਦਰਸ਼ਕਾਂ ਨੂੰ ਹੁਣ ਤੱਕ ਦੱਸਿਆ ਹੈ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੇ ਦੇ ਰਿਜ਼ਲਟ ਆਣਗੇ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ। ਸੋ 6 ਰਾਊਂਡ ਤੋਂ ਬਾਅਦ ਓਵਰਆਲ ਜਿਹੜਾ ਆਪਾਂ ਇੱਕ ਰਿਜ਼ਲਟ ਦੇਖ ਰਹੇ ਹਾਂ ਪੰਜਾਬ ਦਾ, ਕਿਉਂਕਿ ਨਾਲ ਦੀ ਨਾਲ ਸਾਡੇ ਪਾਸ ਪੰਜਾਬ ਦੇ ਵੀ ਰਿਜ਼ਲਟ ਨੇ ਜਿਹੜੇ ਉਹ ਆ ਰਹੇ ਨੇ। ਇਸ ਦੇ ਵਿੱਚ ਵੱਡੀ ਜਿਹੜੀਆਂ ਸੀਟਾਂ ਨੇ, ਜਿੱਥੇ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ 28,000 ਦੇ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ ਤੇ ਦੂਸਰੇ ਪਾਸੇ ਫਰੀਦਕੋਟ ਤੋਂ ਹਰਸਿਮਰਤ ਕੌਰ ਬਾਦਲ ਜੋ ਕਿ 2200 ਦੀ ਲੀਡ ਤੇ ਅੱਗੇ ਚੱਲ ਰਹੇ ਨੇ। ਸਭ ਤੋਂ ਖਾਸ ਜਿਹੜੀ ਸਿੱਖ ਚਿਹਰਿਆਂ ਦੇ, ਸਿੱਖ ਹਲਕਿਆਂ ਦੇ ਵਿੱਚ ਮੰਨੀ ਜਾਣ ਵਾਲੀ ਖਡੂਰ ਸਾਹਿਬ ਸੀਟ, ਜਿੱਥੇ ਅੰਮ੍ਰਿਤਪਾਲ ਸਿੰਘ 28,000 ਦੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ। ਤੇ ਦੂਸਰੇ ਪਾਸੇ ਜੇਕਰ ਆਪਾਂ ਗੁਰਦਾਸਪੁਰ ਸੀਟ ਦੀ ਗੱਲ ਕਰੀਏ ਤਾਂ ਇੱਥੋਂ ਸੁਖਜਿੰਦਰ ਸਿੰਘ ਰੰਧਾਵਾ ਵੀ ਅੱਗੇ ਚੱਲ ਰਹੇ ਨੇ। ਸੋ ਸ਼ਾਮ ਤੱਕ ਦਾ ਕੀ ਰਿਜ਼ਲਟ ਹੈ ਇਹ ਤੁਹਾਨੂੰ ਫਿਰ ਤੋਂ ਸਾਂਝਾ ਕਰਾਂਗੇ। ਫਿਲਹਾਲ ਜਿਹੜੀ ਓਵਰਆਲ ਆਪਾਂ ਅਨੰਦਪੁਰ ਸਾਹਿਬ ਹਲਕੇ ਦੀ ਗੱਲ ਕਰੀਏ ਤਾਂ ਮਲਵਿੰਦਰ ਸਿੰਘ ਕੰਗ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਨੇ ਉਹ 3000 ਦੀ ਲੀਡ ਆ ਜਿਹੜੀ ਉਹ ਲੈ ਚੁੱਕੇ ਨੇ ਤੇ ਦੂਸਰੇ ਨੰਬਰ ਦੇ ਉੱਤੇ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਵਿਜੇਂਦਰ ਸਿੰਗਲਾ ਉਹ ਚੱਲ ਰਹੇ ਨੇ। ਤੀਸਰੇ ਨੰਬਰ ਦੇ ਉੱਤੇ ਬੀਜੇਪੀ, ਚੌਥੇ ਨੰਬਰ ਦੇ ਉੱਤੇ ਜਸਵੀਰ ਗੜੀ ਅਤੇ ਪੰਜਵੇਂ ਨੰਬਰ ਦੇ ਉੱਤੇ ਜਿਹੜਾ ਪਿਛੜ ਕੇ ਰਹਿ ਚੁੱਕਿਆ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ। ਸੋ ਇਸੇ ਤਰ੍ਹਾਂ ਦੀ ਹੋਰ ਅਪਡੇਟ ਲੈ ਕੇ ਤੁਹਾਡੇ ਨਾਲ ਕੁਝ ਸਮੇਂ ਬਾਅਦ ਫੇਰ ਰੂਬਰੂ ਹੋਵਾਂਗੇ। ਤਦ ਤੱਕ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਨਾਲ ਤਾਜ਼ਾ ਅਪਡੇਟ ਬਣਿਆ ਰਹੇ, ਤਾਜ਼ੀ ਤੁਹਾਡੇ ਨਾਲ ਜਿਹੜੀ ਅਪਡੇਟ ਹੈ ਉਹ ਤੁਹਾਨੂੰ ਆਪਾਂ ਦਿੰਦੇ ਰਹੀਏ। ਦੇਖਦੇ ਰਹੋ Progressive Punjab News.